ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਨ ਲੱਗੇ ਹਾਂ ਸਰਪੰਚੀ ਦੀ ਇਲੈਕਸ਼ਨ ਜਿਹੜੀ ਹੈ ਉਹ ਤਕਰੀਬਨ ਆ ਚੁੱਕੀ ਹੈ। ਇਸ ਹਫਤੇ ਅਨਾਉਂਸਮੈਂਟ ਹੋਣ ਵਾਲੀ ਹੈ, ਕਹਿ ਲਓ ਵੀ ਐਲਾਨ ਹੋਣ ਵਾਲਾ ਹੈ ਤੇ ਫਰਵਰੀ ਦੇ ਪਹਿਲੇ ਜਾਂ ਦੂਜੇ ਹਫਤੇ ਸਰਪੰਚੀ ਦੀ ਜਿਹੜੀ ਚੋਣ ਹੈ ਉਹ ਹੋਣ ਜਾ ਰਹੀ ਹੈ। ਤੇ ਇਹਦੇ ਵਿਚਾਲੇ ਆਪਾਂ ਇੱਕ ਵੀਡੀਓ ਬਣਾ ਕੇ ਪਾਉਣ ਲੱਗੇ ਹਾਂ ਵੀ ਤੁਹਾਡੇ ਪਿੰਡ ਦਾ ਸਰਪੰਚ ਕਿਹੋ ਜਿਹਾ ਹੋਣਾ ਚਾਹੀਦਾ, ਕਿਉਂਕਿ ਤੁਸੀਂ ਨੇ ਸਰਪੰਚ ਚੁਣਨੇ ਨੇ, ਤੁਸੀਂ ਵੋਟਾਂ ਪਾਉਣੀਆਂ ਨੇ, ਤੁਸੀਂ ਸਰਪੰਚ ਆਪਦੇ ਪਿੰਡ ਦੇ ਬਣਾਉਣੇ ਨੇ। ਉਹ ਤੁਸੀਂ ਇਹ ਦੇਖਣਾ ਹੈ ਵੀ ਉਹ ਹੋਣਾ ਕਿਵੇਂ ਦਾ ਚਾਹੀਦਾ। ਕੁਝ ਪੁਆਇੰਟ ਜਿਹੜੇ ਨੇ ਉਹ ਮੈਂ ਤੁਹਾਡੇ ਸਾਹਮਣੇ ਰੱਖਣ ਲੱਗਿਆ ਤੇ ਉਹ ਤੁਸੀਂ ਸੁਣਿਓ। ਨੰਬਰ ਇੱਕ, ਇਨਸਾਫ ਪਸੰਦ ਹੋਵੇ। ਮਤਲਬ ਕਹਿਣ ਦਾ ਇਹ ਹੈ ਕਿ ਪੱਖਪਾਤੀ ਨਹੀਂ ਹੋਣਾ ਚਾਹੀਦਾ। ਜੇ ਸਰਪੰਚ ਤੁਹਾਡੇ ਪਿੰਡ ਦਾ ਇਨਸਾਫ ਪਸੰਦ ਹੈ, ਪੱਖਪਾਤੀ ਨਹੀਂ ਹੈਗਾ, ਤਾਂ ਫਿਰ ਇਨਸਾਫ ਮਿਲਣ ਦੀ ਸੌ ਪਰਸੈਂਟ ਗੁੰਜਾਇਸ਼ ਹੈ। ਜੇ ਪੱਖਪਾਤੀ ਹੈ ਤਾਂ ਫਿਰ ਕਿਸੇ ਨਾਲ ਵੀ ਧੱਕਾ ਹੋ ਸਕਦਾ ਹੈ, ਕਿਸੇ ਵੀ ਵਿਅਕਤੀ ਨੂੰ ਇਨਸਾਫ ਨਹੀਂ ਮਿਲ ਸਕਦਾ। ਨੰਬਰ ਦੋ ਤੇ ਇਮਾਨਦਾਰ ਸ਼ਖਸੀਅਤ ਹੋਵੇ ਤੇ ਮਿੱਠ ਬੋਲੜਾ। ਇਮਾਨਦਾਰ ਸ਼ਖਸੀਅਤ ਵੈਸੇ ਤਾਂ ਬਹੁਤ ਘੱਟ ਮਿਲਦੀ ਹੈ, ਬੜੇ ਦੋਸ਼ ਲੱਗਦੇ ਨੇ, ਸਰਪੰਚ ਗਰਾਂਟਾਂ ਖਾ ਗਏ, ਸਰਪੰਚ ਆਹ ਕਰ ਗਏ, ਪਰ ਸਾਰੇ ਸਰਪੰਚ ਗਰਾਂਟਾਂ ਖਾਣ ਵਾਲੇ ਨਹੀਂ ਹੁੰਦੇ, ਇਮਾਨਦਾਰ ਬਹੁਤ ਜ਼ਿਆਦਾ ਹੁੰਦੇ ਨੇ। ਦੋਸ਼ ਕੋਈ ਵੀ ਲਾ ਦਿੰਦਾ ਵੀ ਇਹ ਤਾਂ ਜੀ ਗਰਾਂਟਾਂ ਖਾ ਗਏ ਜਾਂ ਇਹ ਫਲਾਣਾ ਕਰ ਗਏ, ਉਹ ਉਹ ਦੋਸ਼ ਲਾਉਣ ਦੀ ਕੋਈ ਵੱਡੀ ਗੱਲ ਨਹੀਂ, ਤਕਰੀਬਨ ਆਮ ਲੋਕਾਂ ਤੇ ਲੱਗਦੇ ਹੀ ਰਹਿੰਦੇ ਆ, ਪਰ ਸ਼ਖਸੀਅਤ ਜਿਹੜੀ ਹੈ ਉਹ ਇਮਾਨਦਾਰ ਹੋਣੀ ਚਾਹੀਦੀ ਹੈ। ਨੰਬਰ ਤਿੰਨ, ਸਰਦਾ ਪੁੱਜਦਾ ਘਰ ਹੋਵੇ। ਕਹਿਣ ਦਾ ਮਤਲਬ ਹੈ ਵੀ ਸਰਪੰਚ ਦੇ ਬਹੁਤ ਸਾਰੇ ਖਰਚੇ ਹੁੰਦੇ ਨੇ, ਜਿਵੇਂ ਕਿਸੇ ਦੀ ਉਹਨੇ ਜ਼ਮਾਨਤ ਕਰਾਉਣ ਜਾਣਾ ਹੈ, ਕਿਸੇ ਦੇ ਨਾਲ ਥਾਣੇ ਜਾਣਾ ਹੈ, ਕਿਸੇ ਦੇ ਨਾਲ ਕਚਹਿਰੀ ਜਾਣਾ ਹੈ, ਕਿਸੇ ਦੇ ਨਾਲ ਕੋਈ ਕੰਮ ਜਾਣਾ ਹੈ, ਜਾਂ ਕਿਸੇ ਧੀ ਭੈਣ ਦਾ ਹੀ ਝਗੜਾ ਹੈ ਉਹਦੇ ਨਾਲ ਜਾਣਾ ਹੈ, ਤੇ ਸਰਪੰਚ ਨੂੰ ਗੱਡੀ ਵੀ ਆਪਣੀ ਲੈ ਕੇ ਜਾਣੀ ਪੈਂਦੀ ਹੈ ਤੇ ਤੇਲ ਖਰਚਾ ਵੀ ਉਹਨੇ ਆਪਣੇ ਕੋਲੋਂ ਕਰਨਾ ਹੁੰਦਾ ਹੈ। ਸਰਦਾ ਪੁੱਜਦਾ ਘਰ ਕਹਿਣ ਦਾ ਮਤਲਬ ਇਹ ਹੈ ਵੀ ਖਰਚਾ ਕਰਨ ਦੇ ਸਮਰੱਥ ਹੋਣਾ ਚਾਹੀਦਾ। ਕਈ ਵਾਰ ਸਰਪੰਚ ਕੀ ਹੁੰਦੇ ਨੇ ਜਾਂ ਬਣਨ ਵਾਲੇ ਜਿਹੜੇ ਹੁੰਦੇ ਨੇ ਵੀ ਉਹ ਉਹਨਾਂ ਦੇ ਘਰੇ ਖਰਚਾ ਕਰਨ ਵਾਸਤੇ ਕੁਝ ਹੁੰਦਾ ਨਹੀਂ ਤੇ ਸਰਪੰਚੀ ਦੇ ਵਿੱਚੋਂ ਹਿੱਸਾ ਲੈ ਲੈਂਦੇ ਨੇ। ਸਮਰੱਥ ਹੋਣਾ ਚਾਹੀਦਾ ਵਿਅਕਤੀ। ਨੰਬਰ ਚਾਰ, ਲੋਕਾਂ ਦੇ ਕੰਮਾਂ ਕਾਰਾਂ ਦੇ ਵਿੱਚ ਸ਼ਾਮਲ ਹੋਣ ਵਾਸਤੇ ਉਹਦੇ ਕੋਲੇ ਟਾਈਮ ਹੋਣਾ ਚਾਹੀਦਾ। ਸਰਪੰਚ ਜਿਹੜਾ ਵੀ ਤੁਸੀਂ ਚੁਣਨਾ ਹੈ ਉਹ ਤੁਹਾਡੇ ਕੰਮਾਂ ਕਾਰਾਂ ਦੇ ਵਿੱਚ ਟਾਈਮ ਕੱਢ ਸਕਦਾ ਹੋਵੇ, ਉਹਦੇ ਕੋਲ ਆਪਣੇ ਕਾਰੋਬਾਰ ਤੋਂ ਬਿਨਾਂ ਸਮਾਂ ਕੱਢਣ ਦੇ ਲਈ ਹੋਣਾ ਚਾਹੀਦਾ ਵੀ ਉਹ ਟਾਈਮ ਕੱਢ ਸਕਦਾ ਹੋਵੇ। ਨੰਬਰ ਪੰਜ, ਸ਼ਰਾਬੀ ਕਿਸਮ ਦਾ ਵਿਅਕਤੀ ਨਾ ਹੋਵੇ ਜਾਂ ਕਹਿ ਲਓ ਵੀ ਨਸ਼ੇੜੀ ਨਾ ਹੋਵੇ। ਚਲੋ ਸ਼ਰਾਬ ਵੀ ਦੁਨੀਆ ਪੀਂਦੀ ਹੈ, ਨਸ਼ੇ ਵੀ ਅੱਜ ਕੱਲ੍ਹ ਸਾਰੇ ਲੋਕ ਕਰਦੇ ਨੇ, ਪਰ ਆਪਾਂ ਗੱਲ ਕਰ ਰਹੇ ਹਾਂ ਜਿਹੜਾ ਤੁਹਾਡੇ ਪਿੰਡ ਦਾ ਸਰਪੰਚ ਹੋਣਾ ਚਾਹੀਦਾ। ਘੱਟੋ ਘੱਟ ਜੇ ਤੁਸੀਂ ਸਰਪੰਚ ਚੁਣਨ ਜਾ ਰਹੇ ਹੋ ਤਾਂ ਉਹ ਵਿਅਕਤੀ ਨਸ਼ੇੜੀ ਕਿਸਮ ਦਾ ਜਾਂ ਸ਼ਰਾਬੀ ਕਿਸਮ ਦਾ ਨਹੀਂ ਹੋਣਾ ਚਾਹੀਦਾ। ਨੰਬਰ ਛੇ, ਆਪਣੇ ਘਰ ਤੇ ਪੂਰਾ ਕੰਟਰੋਲ ਹੋਣਾ ਚਾਹੀਦਾ। ਵੀ ਆਪਾਂ ਕਹਿ ਹੀ ਲੈਂਦੇ ਹਾਂ ਵੀ ਇਹ ਸਰਪੰਚੀ ਕੀ ਕਰੂਗਾ, ਇਹਦਾ ਤਾਂ ਆਪਦੇ ਘਰ ਤੇ ਕੰਟਰੋਲ ਨਹੀਂ ਹੈਗਾ। ਕਹਿਣ ਦਾ ਮਤਲਬ ਉਹਦੇ ਆਪਦੇ ਘਰ ਦੇ ਸਾਰੇ ਜੀ ਉਹਦੇ ਕਹਿਣੇ ਵਿੱਚ ਹੋਣੇ ਚਾਹੀਦੇ ਨੇ, ਤਾਂ ਉਹ ਜਾ ਕੇ ਪਿੰਡ ਨੂੰ ਕੰਟਰੋਲ ਕਰ ਸਕਦਾ ਹੈ। ਨੰਬਰ ਸੱਤ, ਗੱਲਬਾਤ ਕਰਨ ਦਾ ਤਰੀਕਾ ਹੋਣਾ ਚਾਹੀਦਾ। ਕਿਸੇ ਦੇ ਕਹਿ ਲਓ ਵੀ ਜਿਵੇਂ ਪੁਲਿਸ ਆ ਗਈ, ਕੋਈ ਕਿਸੇ ਦਾ ਕੋਈ ਕੇਸ ਬਣ ਗਿਆ ਜਾਂ ਕੋਈ ਕਿਸੇ ਦੀ ਕੋਈ ਚੀਜ਼ ਫੜੀ ਗਈ ਜਾਂ ਕੋਈ ਹੋਰ ਝਗੜਾ ਹੋ ਗਿਆ, ਤੇ ਸਰਪੰਚ ਕਈ ਵਾਰੀ ਜਿਹਨੂੰ ਗੱਲਬਾਤ ਨਹੀਂ ਕਰਨੀ ਆਉਂਦੀ ਉਹ ਉੱਥੇ ਜਾਂਦਾ ਹੀ ਨਹੀਂ। ਉਹ ਸੋਚੀ ਜਾਂਦਾ ਵੀ ਦੇਖਾਂਗੇ, ਥਾਣੇ ਜਾ ਕੇ ਦੇਖ ਲਾਂਗੇ ਕੀ ਬਣਦਾ, ਵੀ ਪਹਿਲਾਂ ਆਪਾਂ ਕਿਉਂ ਜਾਣਾ। ਤੇ ਜੇ ਉਹਨੂੰ ਗੱਲਬਾਤ ਕਰਨੀ ਆਉਂਦੀ ਹੋਊਗੀ ਤਾਂ ਉਹ ਜ਼ਰੂਰ ਜਾਊਗਾ ਤੇ ਤੁਹਾਡਾ ਜਿਹੜਾ ਹੈ ਉਹ ਬਚਾਅ ਹੋ ਸਕਦਾ ਮੌਕੇ ਤੇ, ਤੁਹਾਨੂੰ ਪੁਲਿਸ ਵਗੈਰਾ ਤੰਗ ਨਹੀਂ ਕਰ ਸਕਦੀ ਜੇ ਸਰਪੰਚ ਨੂੰ ਗੱਲਬਾਤ ਕਰਨ ਦਾ ਤਰੀਕਾ ਜਾਂ ਸਲੀਕਾ ਕੁਝ ਵੀ ਹੈ। ਨੰਬਰ ਅੱਠ, ਪਿੰਡ ਬਾਰੇ ਪੂਰੀ ਜਾਣਕਾਰੀ ਰੱਖਦਾ ਹੋਣਾ ਚਾਹੀਦਾ। ਜਿਵੇਂ ਕਹਿ ਲਓ ਵੀ ਪਿੰਡ ਦੇ ਵਿੱਚ ਕਿੰਨੀ ਪਿੰਡ ਦੀ ਜ਼ਮੀਨ ਹੈ, ਕਿੰਨੀ ਸ਼ਾਮਲਾਟ ਜ਼ਮੀਨ ਹੈ, ਕਿੰਨੀ ਦੇਹ ਸ਼ਾਮਲਾਟ ਹੈ, ਕਿੰਨੀ ਗਊ ਚਰਾਂਦ ਹੈ, ਕਿੰਨੀ ਮੁਸ਼ਤਰਕਾ ਮਾਲਕਾਨਾ ਹੈ, ਕਿੰਨੇ ਗੁਰੂ ਘਰ ਨੇ, ਕਿੰਨੇ ਪਿੰਡ ਦੇ ਵਿੱਚ ਧਾਰਮਿਕ ਸਥਾਨ ਨੇ, ਮੰਦਰ ਕਹਿ ਲਓ, ਮਸਜਿਦ, ਮਸੀਤ ਜਾਂ ਡੇਰੇ, ਕੁਝ ਵੀ, ਉਹਨੂੰ ਉਹਦੀ ਪੂਰੀ ਜਾਣਕਾਰੀ ਹੋਣੀ ਚਾਹੀਦੀ ਹੈ। ਤੇ ਕਿਸੇ ਵੀ ਰਾਜਨੀਤਿਕ ਪਾਰਟੀ ਤੱਕ ਸਰਪੰਚ ਦੀ ਪਹੁੰਚ ਹੋਣੀ ਚਾਹੀਦੀ ਹੈ। ਕਈ ਲੋਕਾਂ ਦਾ ਵਿਚਾਰ ਹੁੰਦਾ ਹੈ ਵੀ ਸਰਪੰਚ ਕਿਸੇ ਪਾਰਟੀ ਨਾਲ ਜੁੜਿਆ ਹੋਣਾ ਨਹੀਂ ਚਾਹੀਦਾ, ਪਰ ਮੇਰਾ ਕਹਿਣਾ ਇਹ ਹੈ ਵੀ ਸਰਪੰਚ ਜਿਹੜਾ ਤੁਸੀਂ ਪਿੰਡ ਦਾ ਚੁਣਨ ਜਾ ਰਹੇ ਹੋ, ਭਾਵੇਂ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਵੇ, ਪਰ ਉਹਦੀ ਰਾਜਨੀਤਿਕ ਪਹੁੰਚ ਹੋਣੀ ਬਹੁਤ ਜ਼ਰੂਰੀ ਹੈ। ਜੇ ਰਾਜਨੀਤਿਕ ਪਹੁੰਚ ਹੈਗੀ ਹੈ ਤਾਂ ਉਹ ਤੁਹਾਡੇ ਪਿੰਡ ਨੂੰ ਸਵਰਗ ਬਣਾ ਸਕਦਾ ਹੈ, ਤੁਹਾਡੇ ਪਿੰਡ ਦੇ ਰੁਕੇ ਹੋਏ ਕੰਮ ਉਹ ਸਾਰੇ ਕਰਵਾ ਸਕਦਾ ਜੇ ਰਾਜਨੀਤਿਕ ਪਹੁੰਚ ਹੋਵੇ। ਮੈਂ ਇਹ ਨਹੀਂ ਕਹਿੰਦਾ ਕਿ ਉਹ ਕਿਸੇ ਇੱਕ ਪਾਰਟੀ ਦੇ ਨਾਲ ਜਾਂ ਹੁਣ ਜਿਵੇਂ ਸਰਕਾਰ ਆਮ ਆਦਮੀ ਦੀ ਹੈ ਵੀ ਉਹਨਾਂ ਦਾ ਬੰਦਾ ਹੋਣਾ ਚਾਹੀਦਾ, ਇਹ ਜ਼ਰੂਰੀ ਨਹੀਂ ਵੀ ਕਿਹੜੀ ਪਾਰਟੀ ਨਾਲ ਸੰਬੰਧ ਰੱਖਦਾ, ਪਰ ਸੰਬੰਧ ਰੱਖਦਾ ਹੋਣਾ ਚਾਹੀਦਾ। ਨੰਬਰ ਨੌ, ਆਮ ਵਰਤੋਂ ਵਿੱਚ ਆਉਣ ਵਾਲੇ ਕਾਨੂੰਨਾਂ ਦੀ ਜਾਣਕਾਰੀ ਹੋਣੀ ਚਾਹੀਦੀ ਹੈ। ਮੈਂ ਗਲਤ ਕਹਿ ਗਿਆ, ਨੰਬਰ ਦਸ ਹੈ, ਆਮ ਵਰਤੋਂ ਵਿੱਚ ਆਉਣ ਵਾਲੇ ਕਾਨੂੰਨਾਂ ਦੀ ਉਹਨੂੰ ਜਾਣਕਾਰੀ ਹੋਣੀ ਚਾਹੀਦੀ ਹੈ। ਜਿਵੇਂ ਆਮ ਕਾਨੂੰਨ ਜਿਹੜੇ ਲੱਗਦੇ ਨੇ ਜਨਤਾ ਤੇ, ਜਿਵੇਂ ਸ਼ਰਾਬ ਦਾ ਐਕਟ ਹੋ ਗਿਆ, ਸੱਤ ਇਕਵੰਜਾ ਹੋ ਗਈ, ਜਾਂ ਕਿਵੇਂ ਕਿਹੜੀ ਧਾਰਾ ਕਿਸੇ ਤੇ ਕਿਵੇਂ ਲੱਗਦੀ ਆ, ਜਾਂ ਕਾਨੂੰਨ ਇਹ ਕਿਹੜੇ ਕਾਨੂੰਨ ਦੇ ਤਹਿਤ ਮੈਂ ਇਸ ਬੰਦੇ ਨੂੰ ਇੱਥੋਂ ਰਿਹਾ ਕਰਵਾ ਸਕਦਾ, ਜਾਂ ਕਿਹੜੇ ਕਾਨੂੰਨ ਦੇ ਤਹਿਤ ਇਹ ਜ਼ਮੀਨ ਦੀ ਜਿਹੜੀ ਆ ਉਹ ਬੋਲੀ ਹੋ ਸਕਦੀ ਹੈ, ਕਿਵੇਂ ਇਹਦੀ ਵੰਡ ਕਰਨੀ ਹੈ। ਇਹ ਪਿੰਡ ਇਹ ਛੋਟੇ-ਮੋਟੇ ਜਿਹੜੇ ਕਾਨੂੰਨ ਨੇ ਆਮ ਜਨਤਾ ਤੇ ਆਮ ਜ਼ਿੰਦਗੀ ਵਿੱਚ ਜਿਹੜੇ ਲਾਗੂ ਹੁੰਦੇ ਨੇ, ਉਹਨਾਂ ਦੀ ਸਰਪੰਚ ਨੂੰ ਪੂਰੀ ਜਾਣਕਾਰੀ ਹੋਣੀ ਚਾਹੀਦੀ ਹੈ। ਕੱਟੜਪੰਥੀ ਨਾ ਹੋਵੇ, ਸਾਰੇ ਧਰਮਾਂ ਦਾ ਸਤਿਕਾਰ ਕਰਨ ਜਾਣਦਾ ਹੋਵੇ। ਕਹਿਣ ਦਾ ਮਤਲਬ ਹੈ ਭਾਵੇਂ ਉਹ ਸਿੱਖ ਧਰਮ ਨੂੰ ਬਿਲੋਂਗ ਕਰਦਾ ਹੈ, ਭਾਵੇਂ ਉਹ ਕਿਸੇ ਹਿੰਦੂ ਹੈਗਾ, ਆਪਣੇ ਧਰਮ 'ਚੋਂ ਕੱਟੜ ਹੋਵੇ, ਪਰ ਸਾਰੇ ਧਰਮਾਂ ਦਾ ਸਤਿਕਾਰ ਕਰਦਾ ਹੋਵੇ, ਸਾਰੇ ਧਰਮਾਂ ਦਾ ਆਦਰ ਕਰਦਾ ਹੋਵੇ। ਆਪਣੇ ਧਰਮ 'ਚ ਜਿਵੇਂ ਵੀ ਮਰਜ਼ੀ ਉਹ ਕੱਟੜਪੰਥੀ ਹੈਗਾ, ਹੋਣਾ ਵੀ ਚਾਹੀਦਾ, ਪਰਪੱਕ ਹੋਣਾ ਚਾਹੀਦਾ ਧਾਰਮਿਕ ਬੰਦਾ ਧਰਮ ਦੇ ਵਿੱਚ, ਪਰ ਦੂਜੇ ਧਰਮਾਂ ਦਾ ਉਹਨੂੰ ਸਤਿਕਾਰ ਕਰਨਾ ਆਉਣਾ ਚਾਹੀਦਾ। ਕੰਮਕਾਰ ਦੇ ਨਾਲ ਨਾਲ ਲੋਕਾਂ ਲਈ ਸਮਾਂ ਕੱਢ ਸਕਦਾ ਹੋਵੇ। ਜਿਹੜੇ ਉਹਦੇ ਆਪਣੇ ਕੰਮ ਕਰਨੇ, ਉਹਨਾਂ ਤੋਂ ਇਲਾਵਾ ਲੋਕਾਂ ਦੇ ਕੰਮਾਂ ਵਾਸਤੇ ਉਹ ਸਮਾਂ ਕੱਢ ਸਕਦਾ ਹੋਵੇ, ਉਹਦੇ ਕੋਲ ਵਕਤ ਹੋਵੇ, ਤਾਂ ਹੀ ਉਸ ਬੰਦੇ ਨੂੰ ਸਰਪੰਚ ਤੁਸੀਂ ਚੁਣੋ। ਇੱਜ਼ਤਦਾਰ ਹੋਵੇ, ਔਰਤਾਂ ਧੀਆਂ ਭੈਣਾਂ ਦੀ ਇੱਜ਼ਤ ਦਾ ਸਾਂਝੀ ਹੋਵੇ। ਕਹਿ ਕਹਿ ਲਓ ਵੀ ਸਰਪੰਚ ਦੇ ਉੱਤੇ ਇਹ ਦੋਸ਼ ਨਹੀਂ ਲੱਗਣੇ ਚਾਹੀਦੇ ਕਿ ਇਹ ਵਿਅਕਤੀ ਜਿਹੜਾ ਹੈ ਇਹ ਇਹ ਤਾਂ ਲੰਗੋਟ ਦਾ ਕੱਚਾ ਹੈ ਜਾਂ ਇਹ ਜਨਾਨੀਬਾਜ਼ ਹੈ, ਪਰ ਉਸੇ ਬੰਦੇ ਨੂੰ ਤੁਸੀਂ ਸਰਪੰਚ ਚੁਣੋ ਜਿਹਦੇ ਤੇ ਘੱਟੋ ਘੱਟ ਇਹ ਦੋਸ਼ ਨਾ ਲੱਗਦਾ ਹੋਵੇ ਤੇ ਘਰ ਦੇ ਉੱਤੇ ਪੂਰਾ ਉਸ ਵਿਅਕਤੀ ਦਾ ਕੰਟਰੋਲ ਹੋਵੇ। ਕਈ ਵਾਰੀ ਕੀ ਹੁੰਦਾ ਹੈ, ਸਰਪੰਚੀ ਦਾ ਬੰਦਾ ਉਮੀਦਵਾਰ ਹੁੰਦਾ ਹੈ ਤੇ ਚਾਰ ਬੰਦੇ ਆਏ ਹੁੰਦੇ ਨੇ, ਉਹ ਘਰੇ ਆਵਾਜ਼ ਮਾਰਦਾ ਹੈ ਵੀ ਆਹ ਚਾਰ ਕੱਪ ਚਾਹ ਦੇ ਬਣਾਇਓ, ਅੰਦਰੋਂ ਆਵਾਜ਼ ਆ ਜਾਂਦੀ ਹੈ ਜਨਾਨੀ ਦੀ ਵੀ ਅੱਜ ਤਾਂ ਜੀ ਜਾਂ ਦੁੱਧ ਨਹੀਂ ਮੁੱਕ ਹੈਗਾ ਘਰੇ ਜਾਂ ਸਿਲੰਡਰ ਮੁੱਕਿਆ ਹੋਇਆ, ਤੇ ਸੋ ਉਹ ਵਿਅਕਤੀਆਂ ਤੱਕ ਆਵਾਜ਼ ਨਹੀਂ ਪਹੁੰਚਣੀ ਚਾਹੀਦੀ ਘਰ ਦੇ ਵਿੱਚ ਕਿਹੜੀ ਚੀਜ਼ ਹੈ ਕਿਹੜੀ ਨਹੀਂ, ਭਾਵੇਂ ਕਿਵੇਂ ਵੀ ਜੁਗਾੜ ਕਰਨਾ ਪਵੇ, ਪਰ ਉਹਦਾ ਘਰ ਦੇ ਉੱਤੇ ਪੂਰਾ ਕੰਟਰੋਲ ਹੋਣਾ ਚਾਹੀਦਾ। ਸੋ ਦੋਸਤੋ, ਇਹ ਇੰਨੇ ਕੁ ਪੁਆਇੰਟ ਮੈਂ ਰੱਖੇ ਨੇ, ਤੇ ਜੇ ਕੋਈ ਹੋਰ ਪੁਆਇੰਟ ਵੀ ਤੁਹਾਡੇ ਵਿੱਚ ਕੋਈ ਹੈਗੇ ਨੇ, ਤੁਹਾਨੂੰ ਜਾਣਕਾਰੀ ਹੈਗੀ ਹੈ ਜਾਂ ਮੇਰੇ ਕੋਲੋਂ ਅਛੂਤੇ ਰਹਿ ਗਏ ਹੋਣ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖ ਕੇ ਭੇਜਿਓ ਤਾਂ ਕਿ ਅਸੀਂ ਆਪਦੀ ਗਲਤੀ ਨੂੰ ਸੁਧਾਰ ਕੇ ਦੁਬਾਰਾ ਹੋਰ ਕੋਈ ਵੀਡੀਓ ਬਣਾ ਸਕੀਏ। ਧੰਨਵਾਦ। ਜੇ ਵੀਡੀਓ ਚੰਗੀ ਲੱਗੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ ਤੇ ਸ਼ੇਅਰ ਵੀਡੀਓ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਸਾਰੇ ਪੰਜਾਬ ਦੇ ਲੋਕਾਂ ਤੱਕ ਵੀਡੀਓ ਪਹੁੰਚ ਸਕੇ ਤੇ ਆਉਣ ਵਾਲਾ ਸਰਪੰਚ ਲੋਕ ਆਪਣੀ ਮਰਜ਼ੀ ਦੇ ਨਾਲ ਵਧੀਆ ਵਿਅਕਤੀ ਨੂੰ ਚੁਣ ਸਕਣ। ਧੰਨਵਾਦ।